ਆਪਣੀ ਘਰਵਾਲੀ ਦਾ ਕਤਲ ਕੀਤਾ, ਸਬੂਤ ਮਿਟਾਉਣ ਦੇ ਲਈ ਲਾਸ਼ ਦੇ ਟੁਕੜੇ ਕੀਤੇ, ਹੱਡੀਆਂ ਤੋਂ ਮਾਸ ਵੱਖ ਕੀਤਾ ਤੇ ਫਿਰ ਉਸ ਨੂੰ ਪ੍ਰੈਸ਼ਰ ਕੂਕਰ 'ਚ ਉਬਾਲਿਆ ਤੇ ਫਿਰ ਥੈਲੇ ਦੇ ਵਿੱਚ ਭਰ ਕੇ ਟੁਕੜੇ ਝੀਲ ਦੇ ਵਿੱਚ ਸੁੱਟ ਦਿੱਤੇ। ਇਹ ਦਰਦਨਾਕ ਕਹਾਣੀ Telangana ਦੀ ਹੈ। Telangana ਦੇ ਰਿਟਾਇਰਡ ਫੌਜੀ ਨੇ ਆਪਣੀ ਘਰਵਾਲੀ ਦੀ ਹੱਤਿਆ ਕੀਤੀ ਤੇ ਹੱਤਿਆ ਦੇ ਸਬੂਤ ਮਿਟਾਉਣ ਦੇ ਲਈ ਲਾਸ਼ ਦੇ ਛੋਟੇ-ਛੋਟੇ ਟੁਕੜੇ ਕੀਤੇ ਤੇ ਫਿਰ ਪ੍ਰੈਸ਼ਰ ਕੂਕਰ 'ਚ ਉਬਾਲ ਕੇ ਉਹਨਾਂ ਟੁਕੜਿਆਂ ਨੂੰ ਝੀਲ ਦੇ ਵਿੱਚ ਸੁੱਟ ਦਿੱਤਾ। ਕੁਝ ਰਿਪੋਰਟਾਂ ਤਾਂ ਇਹ ਵੀ ਦਾਅਵਾ ਕਰਦੀਆਂ ਨੇ ਕਿ ਹੱਡੀਆਂ ਤੋਂ ਮਾਸ ਅਲੱਗ ਕਰਨ ਦੇ ਲਈ ਆਰੋਪੀ ਨੇ ਇਹਨਾਂ ਟੁਕੜਿਆਂ ਨੂੰ ਕੁਚਲਿਆ ਵੀ। ਦਰਅਸਲ 18 ਜਨਵਰੀ ਨੂੰ ਸ਼ੁਭਮਾ ਨਾਮਕ ਇੱਕ ਮਹਿਲਾ ਨੇ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਕਰਵਾਈ। ਉਸਨੇ ਦੱਸਿਆ ਕਿ ਉਸਦੀ ਧੀ ਮਾਧਵੀ ਲਾਪਤਾ ਹੈ, ਜਿਸ ਦੀ ਉਮਰ 35 ਸਾਲ ਹੈ, ਜੋ 13 ਸਾਲ ਪਹਿਲਾਂ ਗੁਰਮੂਰਤੀ ਨਾਮਕ ਇੱਕ ਵਿਅਕਤੀ ਦੇ ਨਾਲ ਵਿਆਹੀ ਸੀ, ਜਿਹੜਾ ਕਿ ਸੈਨਾ ਦੇ ਵਿੱਚ ਰਿਟਾਇਰਡ ਕਰਮਚਾਰੀ ਹੈ ਤੇ ਫਿਲਹਾਲ ਕੰਚਨ ਬਾਗ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ। ਇਸ ਮਾਮਲੇ 'ਚ ਹੈਰਾਨੀ ਉਸ ਵੇਲੇ ਹੋਈ ਜਦ ਮਾਧਵੀ ਦੇ ਪਤੀ ਗੁਰਮੂਰਤੀ ਨੇ ਖੁਦ ਦਾਅਵਾ ਕੀਤਾ ਕਿ ਉਸਨੇ ਆਪਣੀ ਪਤਨੀ ਦੀ ਹੱਤਿਆ ਕਰ ਦਿੱਤੀ ਹੈ। ਭਾਵੇਂ ਉਸਦੇ ਖਿਲਾਫ FIR ਦਰਜ ਹੋਈ, ਪਰ ਪੁਲਿਸ ਨੂੰ ਲਾਸ਼ ਦੇ ਟੁਕੜੇ ਨਹੀਂ ਮਿਲੇ। ਪੁਲਿਸ ਨੇ ਦੱਸਿਆ ਕਿ 16 ਜਨਵਰੀ ਨੂੰ ਮਾਧਵੀ ਤੇ ਉਸਦੇ ਪਤੀ ਗੁਰਮੂਰਤੀ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ ਤੇ ਉਹ ਘਰ ਤੋਂ ਬਾਹਰ ਚਲੇ ਗਏ। ਹੱਤਿਆ ਵਾਲੇ ਦਿਨ ਗੁਰਮੂਰਤੀ ਦੇ ਬੱਚੇ ਉਸਦੀ ਭੈਣ ਨੂੰ ਮਿਲਣ ਗਏ ਹੋਏ ਸਨ। ਉਸਨੇ ਗੁੰਮਸ਼ੁਦਗੀ ਦਾ ਨਾਟਕ ਰਚਿਆ ਤੇ ਮਾਧਵੀ ਦੇ ਮਾਤਾ-ਪਿਤਾ ਨੂੰ ਇਸ ਦੇ ਬਾਰੇ ਦੱਸ ਦਿੱਤਾ। ਪੁਲਿਸ ਇਸ ਮਾਮਲੇ 'ਚ ਕਹਿੰਦੀ ਹੈ ਕਿ ਮਾਮਲਾ ਗੁੰਮਸ਼ੁਦਗੀ ਦਾ ਮੰਨਿਆ ਜਾ ਰਿਹਾ ਹੈ, ਕਿਉਂਕਿ ਕਤਲ ਦਾ ਕੋਈ ਵੀ ਸਬੂਤ ਹਾਲੇ ਤੱਕ ਨਹੀਂ ਮਿਲਿਆ। ਰਿਪੋਰਟਾਂ ਦੀ ਮੰਨੀਏ ਤਾਂ ਫੜੇ ਗਏ ਆਰੋਪੀ ਨੇ ਹੱਤਿਆ ਦੇ ਸਬੂਤ ਮਿਟਾਉਣ ਦੇ ਲਈ ਬਾਥਰੂਮ 'ਚ ਲਾਸ਼ ਦੇ ਟੁਕੜੇ ਕੀਤੇ, ਹੱਡੀਆਂ ਤੋਂ ਮਾਸ ਨੂੰ ਅਲੱਗ ਕੀਤਾ, ਫਿਰ ਉਸ ਨੂੰ ਉਬਾਲਿਆ। ਉਸਨੇ ਮਾਸ ਅਤੇ ਹੱਡੀਆਂ ਨੂੰ 3 ਦਿਨ ਤੱਕ ਪਕਾਇਆ ਅਤੇ ਫਿਰ ਇੱਕ ਥੈਲੇ 'ਚ ਪਾ ਕੇ ਨਾਲ ਦੀ ਝੀਲ ਦੇ ਵਿੱਚ ਲਾਸ਼ ਦੇ ਟੁਕੜੇ ਸੁੱਟ ਦਿੱਤੇ। ਹਾਲਾਂਕਿ ਪੁਲਿਸ ਨੂੰ ਝੀਲ ਦੇ ਵਿੱਚੋਂ ਪੀੜਤਾ ਦੀ ਲਾਸ਼ ਦਾ ਹਾਲੇ ਤੱਕ ਕੋਈ ਵੀ ਸਬੂਤ ਨਹੀਂ ਮਿਲਿਆ। ਭਾਵੇਂ ਕਿ ਪੀੜਤਾ ਦਾ ਪਤੀ ਗੁਰਮੂਰਤੀ ਲਾਸ਼ ਦੇ ਅੰਗਾਂ ਨੂੰ ਸੁੱਟਣ ਦਾ ਦਾਅਵਾ ਕਰ ਚੁੱਕਿਆ ਹੈ।